ਬਾਈ ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਸਵਾਗਤ ਆਪਣੇ ਸਿੱਧੂ ਟਰੈਕਟਰ ਪੇਜ ਤੇ। ਤੇ ਅੱਜ ਬਾਈ ਦਿਨ ਬੁੱਧਵਾਰ, ਆਪਣੀ ਟਰੈਕਟਰ ਮੰਡੀ ਆ। ਵਿਸਾਖੀ ਤੋਂ ਬਾਅਦ ਬਾਈ ਅੱਜ ਆਪਣਾ ਨਵਾਂ ਸੀਜ਼ਨ ਸਟਾਰਟ ਆ ਤੇ ਪ੍ਰਮਾਤਮਾ ਰੱਖੇ ਸੁੱਖ, ਦੇਖਾਂਗੇ ਕੀ ਮਾਹੌਲ ਆ ਮੰਡੀ ਦਾ, ਸੌਦੇ ਹੁੰਦੇ ਆ ਕਿਵੇਂ। ਅੱਜ ਪਹਿਲੀ ਮੰਡੀ ਆ ਬਾਈ ਸੀਜ਼ਨ ਤੋਂ ਬਾਅਦ, ਵਿਸਾਖੀ ਤੋਂ ਬਾਅਦ ਆਪਣੀ ਨਵਾਂ ਸੀਜ਼ਨ ਸਟਾਰਟ ਹੋ ਜਾਂਦਾ ਤੇ ਚਾਰ ਪੰਜ ਟਰੈਕਟਰ ਅੱਜ ਆਪਾਂ ਲੈ ਕੇ ਆਵਾਂਗੇ ਮੰਡੀ ਤੇ, ਤੇ ਦੂਜੇ ਆਪਣੇ ਬਾਈ ਜੀ ਸੇਲ ਹੋ ਗਏ। ਤੇ ਆਜੋ ਮਿਲਦੇ ਆ ਆਪਾਂ ਟਰੈਕਟਰ ਮੰਡੀ ਤਲਵੰਡੀ ਸਾਬੋ ਤੇ, ਦਿਖਾਉਣੇ ਆ ਤੁਹਾਨੂੰ ਉੱਥੋਂ ਦਾ ਮਾਹੌਲ। ਹਾਂਜੀ ਟਰੈਕਟਰ ਬਾਈ ਆਪਾਂ ਮੰਡੀ ਦੇ ਤੌਰ ਤੇ ਤੇ ਆਪਾਂ ਚੱਲਾਂਗੇ ਥੋੜਾ ਜਿਹਾ ਲੇਟ। ਉਨਾਹਠ ਗਿਆਰਾਂ ਦੇ ਗਾਹਕ ਆ ਰਹੇ ਆ ਬਾਈ ਆਪਣੇ ਕੋਲ ਤੇ ਦਿਖਾਵਾਂਗੇ ਬਾਈਆਂ ਨਾਲ ਸੌਦਾ ਹੁੰਦਾ ਕਿ ਨਾ। ਮਿਲਦੇ ਆਂ। ਹਾਂਜੀ ਬਾਈ ਨਾ ਬਾਈ ਦੂ ਬਹੁਤ ਦੂਰੋਂ ਪਹੁੰਚਿਆ ਗਏ, ਉਨਾਹਠ ਗਿਆਰਾਂ ਟਰੈਕਟਰ ਲੈਣ ਆਏ ਆਪਣਾ ਬਾਈ। ਟਰਾਈ ਟਰੂਈ ਮਾਰ ਕੇ ਚੈੱਕ ਕਰ ਕਰੀ ਜਾਂਦੇ ਨੇ, ਦੇਖੋ ਕਰਾਂ। ਬਾਕੀ ਦੱਸਾਂਗੇ ਕਿੱਥੋਂ ਆਇਆ ਬਾਈ, ਕੀ ਟਾਈਮ ਲੱਗਿਆ ਬਾਈਆਂ ਨੂੰ, ਬਹੁਤ ਦੂਰੋਂ ਆਇਆ, ਦੱਸਾਂਗੇ ਤੁਹਾਨੂੰ ਅੱਗੇ ਵੀਡੀਓ 'ਚ। ਦੇਖੋ ਮਾਰੀ ਜਾਂਦਾ ਬਾਈ ਟਰਾਈ। ਟਰਾਈ ਮਾਰਨ ਦਾ ਹੱਕ ਬਣਦਾ ਬਈ, ਬੰਦੇ ਨੇ ਪੈਸੇ ਲਾਉਣੇ ਆ। ਆਪਣੇ ਕੋਲੇ ਖੁੱਲੇ ਵਾਹਣ ਪਏ ਨੇ ਘਰੇ, ਕੋਈ ਚੱਕਰ ਨਹੀਂ, ਕਿਵੇਂ ਮਰਜ਼ੀ ਟਰਾਈ ਮਾਰੋ, ਜਿਵੇਂ ਬਾਈਆਂ ਦਾ ਮਨ ਖੜਦਾ ਹੋਵੇ ਨਾ ਆਪਾਂ ਉਵੇਂ ਹੀ ਖੜਾਵਾਂਗੇ। ਬਾਈ ਬਹੁਤ ਦੂਰੋਂ ਆਇਆ, ਕਦਰ ਕਰਦੇ ਆਪਾਂ ਯਾਰ ਇਹਨਾਂ ਦੀ। ਇੱਕ ਬਾਈ ਨੇ ਮਾਰ ਲਈ ਟਰਾਈ ਤੇ ਦੂਜਾ ਬਾਈ ਕਹਿੰਦਾ ਮੈਂ ਵੀ ਦੇਖਣਾ ਚਲਾ ਕੇ। ਕਰਨ ਲੈਂਦੇ ਬਾਈ ਤਸੱਲੀ ਜਿਵੇਂ ਕਰਦੇ ਆ ਬਾਈ। ਦੇਖੋ ਫਿਰ ਹੱਕ ਬਣਦਾ ਬਾਈ ਟਰਾਈ ਮਾਰਨ ਦਾ, ਬੰਦੇ ਦੂਰੋਂ ਆਇਆ ਬਾਈ, ਪੈਸੇ ਲਾਉਣੇ ਆ ਬਾਈ ਨੇ। ਲੋ ਵੀ ਇੱਧਰ ਕਣਕ ਵੱਢੀ ਪਈ ਤੇ ਬਾਈਆਂ ਨੇ ਬਾਣ ਚ ਬਾੜ ਲਿਆ ਖੁੱਲੇ ਚ, ਤਾਂ ਹੀ ਪਤਾ ਲੱਗਦਾ ਬਾਈ ਚੀਜ਼ ਦਾ। ਦੇਖੋ ਫਿਰ ਬਹੁਤ ਦੂਰੋਂ ਆਇਆ ਬਾਈ, ਦਿਖਾਵਾਂਗੇ ਆਪਾਂ, ਕਰਾਂਗੇ ਸਾਰੀ ਗੱਲਬਾਤ ਬਾਈਆਂ ਨਾਲ ਕਿੱਥੋਂ ਆਇਆ। ਦੇਖੋ ਕਰਾਂ ਮਾਰਦੇ ਟਰਾਈਆਂ। ਕਰੋ ਚੈੱਕ ਬਾਈ ਕਰ। ਹਾਂਜੀ ਬਾਈ ਜੀ, ਬਾਈ ਪ੍ਰਸ਼ਾਦਾ ਪ੍ਰਸ਼ੂਦਾ ਛਕੀ ਜਾਂਦੇ ਨੇ, ਕਰਦੇ ਆਂ ਗੱਲਬਾਤ। ਬਾਈ ਨਾ ਕਵੈਤ ਤੋਂ ਸੌਦਾ ਕਰਿਆ ਸੀ ਆਪਣੇ ਨਾਲ ਬਾਈ ਨੇ ਤੇ ਵੀਡੀਓ ਕਾਲ ਤੇ ਆਪਣਾ ਸੌਦਾ ਕਰੀ ਜਾਂਦਾ ਬਾਈ। ਦਿਖਾਉਣੇ ਆਪਾਂ ਹੁਣ ਬਾਈ, ਦੇਖੋ ਵੀਡੀਓ ਕਾਲ ਤੇ ਆਪਣੇ ਨਾਲ ਗੱਲ ਹੋ ਰਹੀ ਹੈ। ਹਾਂਜੀ ਬਾਈ ਜੀ। ਹਾਂਜੀ
ਮੇਰੀ ਗੱਲ ਸੁਣੋ, ਨਵੇੜੀਏ ਯਾਰ ਸੌਦਾ, ਨਵੇੜੀਏ ਸੌਦਾ, ਠੀਕ ਆ?
ਦੱਸੋ ਜੀ।
ਇੱਕੋ ਵਾਰੀ ਅੱਜ ਗੱਲ ਕਰੋ ਯਾਰ।
ਕਿਉਂ ਬਾਈ, ਮੈਨੂੰ ਐਂ ਦੱਸੋ ਪਹਿਲਾਂ, ਤੁਸੀਂ ਖੁਸ਼ ਹੋ ਜਾਂ ਮੈਂ ਹੁਣ ਟਰੈਕਟਰ ਲੈ ਕੇ?
ਭਾਜੀ ਯਾਰ ਆਪਾਂ ਹੋ ਜਾ, ਠੀਕ ਆ।
ਖੁਸ਼ ਹੋ ਇੰਨੇ ਸੌਦੇ 'ਚ? ਠੀਕ ਆ ਬਾਈ ਜੀ, ਧੰਨਵਾਦ। ਲੋ ਬਾਈ, ਆ ਕੁਵੈਤ ਤੋਂ ਬਾਈ ਨੇ ਸੌਦਾ ਆਪਣੇ ਲਾਈਵ ਕਰਿਆਗਾ ਟਰੈਕਟਰ ਦਾ। ਬਹੁਤ ਬਹੁਤ ਧੰਨਵਾਦ ਬਾਈ, ਐਡੀ ਦੂਰੋਂ ਆਇਆ ਬਾਈ ਤੇ ਆਪਾਂ ਸਾਰੀ ਗੱਲਬਾਤ ਤੁਹਾਡੇ ਨਾਲ ਕਰਾਵਾਂਗੇ ਬਾਈ। ਪ੍ਰਸ਼ਾਦਾ ਪਾਣੀ ਛਕੀ ਜਾਂਦੇ ਤੇ ਫਿਰ ਵੀਡੀਓ ਬਣਾਵਾਂਗੇ, ਤੁਹਾਨੂੰ ਦੱਸਾਂਗੇ ਕਿੱਥੋਂ ਆਇਆ ਬਾਈ, ਕਿਵੇਂ ਆਏ ਤੇ ਕਿੰਨੇ ਟਾਈਮ 'ਚ ਆਏ। ਠੀਕ ਆ ਬਾਈ। ਲੋ ਬਾਈ ਜੀ, ਬਾਈ ਕਹਿੰਦੇ ਆਪਾਂ ਬਾਹ ਕੇ ਦੇਖਣਾ। ਬਾਈਆਂ ਨਾਲ ਆਪਣਾ ਬਾਈ ਜੀ ਸੌਦਾ ਹੋ ਗਿਆ ਸੀ। ਬਾਈ ਕਹਿੰਦੇ ਤੁਸੀਂ ਵੀਡੀਓ 'ਚ ਕਿਹਾ ਸੀ ਤੇ ਬਾਹ ਕੇ ਚੈੱਕ ਕਰਾਵਾਂਗੇ। ਲੋ ਬਾਈ, ਬਾਈ ਚੈੱਕ ਕਰਦੇ ਆ ਟਰੈਕਟਰ। ਜਿਹੜੀ ਗੱਲ ਕਹਾਂਗੇ ਬਾਈ ਜੀ ਆਪਾਂ ਵੀਡੀਓ 'ਚ ਉਹੀ ਨਿਕਲੂਗੀ। ਕੱਲੀਆਂ ਫੋਕੀਆਂ ਫੜਾ ਮਾਰਨ ਵਾਸਤੇ ਆਪਾਂ ਵੀਡੀਓ ਨਹੀਂ ਬਣਾਉਂਦੇ, ਮਸ਼ਹੂਰ ਹੋਣ ਵਾਸਤੇ। ਇਹ ਵੀਡੀਓ 'ਚ ਕਹਿਣਾ ਹੁੰਦਾ ਬਾਈ ਆਪਾਂ ਕੰਮ ਦਿਖਾਉਣਾ ਆਪਣਾ। ਉਨਾਹਠ ਗਿਆਰਾਂ ਦਾ ਬਾਈਆਂ ਨਾਲ ਸੌਦਾ ਹੋ ਗਿਆ। ਬਾਈ ਨੇ ਕੁਵੈਤ ਵਾਲੇ ਨੇ ਆਪਣੇ ਨਾਲ ਗੱਲਬਾਤ ਵੀਡੀਓ ਕਾਲ 'ਤੇ ਸੌਦਾ ਕਰਿਆ ਬਾਈ। ਤੇ ਕਰੋ ਚੈੱਕ ਕਰਾਂ, ਜੋ ਕਹਾਂਗੇ ਬਾਈ ਜੀ ਉਹ ਕਰਕੇ ਦਿਖਾਵਾਂਗੇ। ਬਾਈ ਬਹੁਤ ਦੂਰੋਂ ਆਇਆ ਬਾਈ, ਹੁਸ਼ਿਆਰਪੁਰ ਤੋਂ ਆਇਆ। ਕਦਰ ਕਰਦੇ ਆਪਾਂ ਬਾਈਆਂ ਦਾ ਬਹੁਤ ਬਾਈ, ਫੁੱਲ ਮਾਣ ਤਾਣ ਕਰਿਆ ਆਪਣੇ ਤੋਂ ਬਾਈ ਜੀ ਜਿੰਨਾ ਹੋ ਸਕਿਆ। ਦੇਖੋ ਕਰਾਂ, ਕਰੋ ਚੈੱਕ ਬਾਈ। ਬਾਕੀ ਇਹਨਾਂ ਝੋਟਿਆਂ ਦੇ ਬਾਈ ਕੀ ਗਿਆਰਾਂ ਤੇਰਾਂ ਹਾਲ ਯਾਦ ਨੇ, ਦੇਖੋ ਕਰਾਂ। ਐਨ ਬਾਈ ਫੁੱਲ ਜ਼ੋਰ ਲਵਾਈ ਜਾਂਦਾ, ਕਰ ਲੈਣ ਤੋਂ ਬਾਈ ਜਿੰਨੀ ਤਸੱਲੀ ਕਰਦਾ, ਕਿਉਂਕਿ ਬਾਈ ਜ਼ਿਮੀਂਦਾਰ ਨੇ ਰੁਪਈਏ ਲਾਉਣੇ ਆ। ਆਪਾਂ ਇਹ ਨਹੀਂ ਚਾਹੁੰਦੇ ਬਾਈ ਕਿਸੇ ਕੋਲੇ ਮਾੜੀ ਚੀਜ਼ ਆਵੇ ਮਾੜੀ। ਬਾਕੀ ਬਾਈ ਅਗਲਾ ਗਾਹਾਂ ਨੂੰ ਨੱਕ ਨਹੀਂ ਕਰਦਾ ਬਾਈ। ਆਪਾਂ ਗਾਹਕ ਬਣਾਉਣਾ ਆਪਦੇ ਨਾਲ ਜੋੜਨਾ ਗਾ ਸਾਰੇ ਭਰਾ। ਤੇ ਕਰੋ ਚੈੱਕ ਕਰਾਂ, ਜਿਵੇਂ ਮਨ ਖੜਦਾ ਬਾਈਆਂ ਦਾ ਉਵੇਂ ਹੀ ਖੜਾਵਾਂਗੇ ਆਪਾਂ। ਬਹੁਤ ਦੂਰੋਂ ਆਇਆ ਬਾਈ। ਲੈ ਬਾਈ ਥੋੜਾ ਜਿਹਾ ਬਾਈ ਜੀ ਉਲਝਣ ਚ ਪੈ ਗਏ, ਕਿਉਂਕਿ ਬਾਈ ਹਰੇਕ ਬੰਦਾ ਜਿਹੜਾ ਬੰਦਾ ਉਨਾਹਠ ਗਿਆਰਾਂ ਚਲਾਉਂਦਾ ਥੋੜਾ ਜਿਹਾ ਇਹਦੇ ਗੇਅਰਾਂ ਬਾਰੇ ਉਹਨੂੰ ਵੱਧ ਪਤਾ ਹੁੰਦਾ ਗਾ। ਕਰੋ ਕਰਾਂ ਚੈੱਕ। ਹੁਣ ਲੈਫਟ ਲੁਫਟ ਬਾਈ ਓਕੇ ਚੈੱਕ ਕਰੀ ਜਾਂਦਾ ਵਜਨ ਚੱਕਦਾ ਕਿ ਨਹੀਂ। ਲੈ ਬਾਈ ਦੂਜਾ ਕਹਿੰਦਾ ਹੁਣ ਮੈਂ ਦੇਖਦਾ ਬਾਈ ਟਰਾਈ ਮਾਰ ਕੇ। ਕਰਨ ਦੇ ਤਸੱਲੀ ਜਿਵੇਂ ਹੁੰਦੀ ਹੈ ਬਾਈਆਂ ਤੋਂ। ਲੋ ਜੀ ਮਿੱਤਰੋ, ਕਰੋ ਕਰਾ ਚੈੱਕ। ਗਿਆਰਾਂ ਹਾਲਾ ਬਾਈ ਸੰਗਰਗੇ ਵਾਲੇ, ਮਾੜੇ ਧੀਰੇ ਟਰੈਕਟਰ ਦੀ ਜਾਨ ਕੱਢ ਦਿੰਦੇ ਇਹ। ਆਲੂ ਪੱਟੇ ਪਏ ਤੇ ਬਾਣ ਬਾਈ ਆਪਣੇ ਕੋਲ ਵਿਹਲਾ ਪਿਆ ਸੀਗਾ। ਤੇ ਕੋਈ ਵੀ ਭਰਾ ਆਉਂਦਾ ਬਾਈ ਕਿਵੇਂ ਮਰਜ਼ੀ ਤਸੱਲੀ ਕਰ ਲਓ ਟਰੈਕਟਰ ਦੀ, ਆਪਦਾ ਮਨ ਖੁਸ਼ ਹੋਣਾ ਚਾਹੀਦਾ ਬਾਈ। ਇਹ ਚੀਜ਼ ਨਹੀਂ ਵੀ ਆਪਣਾ ਟਰੈਕਟਰ ਬਾਹ ਕੇ ਤਸੱਲੀ ਕਰਕੇ ਜੇ ਨਹੀਂ ਫਿੱਟ ਆਉਂਦਾ ਬਾਈ ਖੜਾ ਜਾਓ, ਕੋਈ ਚੱਕਰ ਨਹੀਂ ਆਪਾਂ ਨੂੰ। ਸੌਦਾ ਕਰਕੇ ਜੇ ਨਹੀਂ ਫਿੱਟ ਆਉਂਦਾ ਨਾ ਕਿਸੇ ਦੇ, ਆਪਣੇ ਕੋਲੇ ਖੜਾ ਜਾਓ, ਆਪਾਂ ਨੂੰ ਕਿਸੇ ਨਾਲ ਕੋਈ ਗੁੱਸਾ ਗਿਲਾ ਨਹੀਂ। ਕਿਉਂਕਿ ਬਾਈ ਬੰਦਾ ਢਿੱਡ ਜੋੜ ਕੇ ਮਸਾਂ ਰੁਪਈਏ ਲਾਉਂਦਾ ਜ਼ਿਮੀਂਦਾਰ। ਆਪਾਂ ਨਹੀਂ ਚਾਹੁੰਦੇ ਬਾਈ ਕਿਸੇ ਕੋਲੇ ਮਾੜੀ ਚੀਜ਼ ਆਵੇ। ਉਹ ਬਾਈਆਂ ਤੋਂ ਨਾ ਲਿਫਟ ਵਾਲੇ ਗੇਅਰ ਵਾਲੇ ਬਾਈ ਲੋਕ ਤੇ ਹੱਥ ਵੱਜ ਗਿਆ ਤੇ ਲਿਫਟ ਚੱਕਣੇ, ਬਾਈ ਕਹਿੰਦੇ ਬਾਈ ਲਿਫਟ ਨਹੀਂ ਚੱਕਦਾ। ਤੇ ਹੁਣ ਆਪ ਚੈੱਕ ਕਰਕੇ ਦਿਖਾ ਰਿਹਾ ਬਾਈਆਂ ਨੂੰ, ਦੇਖੋ ਕਰਾਂ। ਥੋੜਾ ਜਿਹਾ ਬਾਈ ਜਿਹੜਾ ਬੰਦਾ ਉਨਾਹਠ ਗਿਆਰਾਂ ਚਲਾਉਂਦਾ ਉਹਨੂੰ ਵੱਧ ਨੌਲੇਜ ਹੁੰਦੀ ਹੈਗੀ, ਹਰੇਕ ਬੰਦਾ ਥੋੜਾ ਉਲਝਣ ਚ ਪੈ ਜਾਂਦਾ। ਕਰੋ ਚੈੱਕ।
ਤੇ ਬਾਕੀ ਬਾਈ ਅੱਜ ਆਪਣੇ ਸੀਜ਼ਨ ਦੀ ਨਾ ਪਹਿਲੀ ਮੰਡੀ ਸੀ ਟਰੈਕਟਰਾਂ ਦੀ, ਤੇ ਆਪਾਂ ਨੂੰ ਵੀ ਬਹੁਤ ਖੁਸ਼ੀ ਹੋਈ। ਬਾਈ ਟਰੈਕਟਰ ਲੈਣ ਆਇਆ, ਘਰ ਹੀ ਆ ਗਏ ਸੀ ਬਾਈ, ਤੇ ਆਪਾਂ ਮੰਡੀ ਤੋਂ ਲੇਟ ਆ ਥੋੜ੍ਹੇ ਜਿਹੇ, ਮੰਡੀ ਤੇ ਵੀ ਚੱਲਾਂਗੇ, ਦਿਖਾਵਾਂਗੇ ਉੱਥੇ ਦਾ ਮਾਹੌਲ। ਬਾਕੀ ਬਾਈ ਪ੍ਰਮਾਤਮਾ ਵਾਧਾ ਕਰੇ ਬਾਈਆਂ ਨੂੰ। ਤੇ ਬਾਈਆਂ ਨੇ ਰੋਟੀ ਪਾਣੀ ਛਕ ਲਿਆ ਤੇ ਚਾਹ ਪਾਣੀ ਪੀ ਕੇ ਬਾਈ ਬਸ ਪੇਮੈਂਟ ਕਰੀ ਜਾਂਦੇ ਆ, ਤੇ ਵੀ ਪਾਉਂਦੇ ਨੇ ਚਾਲੇ। ਲੋ ਵੀ ਬਾਈ ਚੱਲੇ ਆ ਬਾਈ ਆਪਣਾ। ਹਾਂਜੀ ਬਾਈ ਜੀ, ਘਰੇ ਕਰਕੇ ਸੌਦਾ ਨਾਟ ਗਿਆਰਾਂ ਤੇ ਪਹੁੰਚ ਗਏ ਆਪਾਂ ਮੰਡੀ ਤੇ, ਤੇ ਦਿਖਾਉਣੇ ਆ ਮੰਡੀ ਦਾ ਮਾਹੌਲ, ਕੀ ਗੱਲਬਾਤ ਅੱਜ ਪਹਿਲੀ ਮੰਡੀ ਆ ਸੀਜ਼ਨ ਦੀ। ਲੋ ਮਿੱਤਰੋ, ਟਰਾਈ ਦੇਖੋ ਮਾਰਦੇ ਟਰੈਕਟਰ ਦੀ, ਲਾਟ ਕੱਢੀ ਜਾਂਦਾ ਬਾਈ ਮਾਰ ਮਾਰ ਬ੍ਰੇਕ। ਸਟੈਂਡਰਡ ਤਿੰਨ ਸੌ ਪੈਂਤੀ ਕਰੀ ਜਾਂਦੇ ਆ ਬਾਈ ਚੈੱਕ ਇੰਜਨ ਉਂਜਨ ਇਹਦਾ। ਤਿੰਨ ਸੌ ਪੈਂਤੀ ਸਟੈਂਡ, ਤਿੰਨ ਸੌ ਪੰਤਾਲੀ ਬਾਈ ਜੀ, ਤਿੰਨ ਸੌ ਪੰਤਾਲੀ ਹੈ ਬਾਈ। ਟਰਾਈ ਟਰੂਈ ਮਾਰ ਕੇ ਆ ਗਏ, ਬਾਕੀ ਦੇਖਦੇ ਆ ਕਿਵੇਂ ਸੌਦਾ ਸੁਦਾ ਹੁੰਦਾ ਕਿ ਨਹੀਂ। ਹਾਂਜੀ ਬਾਈ ਜੀ, ਆਪਣੇ ਨਾ ਸਪੈਸ਼ਲ ਐਡੀਸ਼ਨ ਦਾ ਸੌਦਾ ਹੋਣ ਲੱਗਿਆ ਤੇ ਦਿਖਾਉਣੇ ਆ ਆਪਾਂ ਨੂੰ ਕੀ ਗੱਲਬਾਤ ਹੈ।
ਮੈਂ ਭਰਾ ਬਾਈ
ਬਹਿ ਜਾ।
ਓ ਯਾਰ ਉਹਦਾ ਛੱਡ ਪਰੇ ਯਾਰ, ਉਹਨਾਂ ਦਾ ਤੂੰ ਸੌਦਾ ਭਰਾ ਇੱਕ ਦਾ ਭਰੀਏ ਇੱਕ ਹੋਰ ਕਰ ਲੈਣ
ਉਹਨਾਂ ਦਾ ਬੈਠਾ ਸੌਦਾ। ਮੇਰੀ ਗੱਲ ਸੁਣ, ਮੇਰੀ
ਅਸੀਂ ਬੈਠਣਾ ਨਹੀਂ,
ਦੇ ਸਾਨੂੰ
ਤਾਂ ਗੱਲ ਸੁਣ,
ਅਸੀਂ ਲੇਟ ਹੋਈ ਜਾਂਦੇ ਸਾਡੇ ਚੂਹੇ ਨੱਚਦੇ ਅੰਦਰ।
ਉਹਦਾ। ਮੇਰੀ ਗੱਲ ਸੁਣ ਲਾ।
ਮੇਰੀ ਤਾਂ ਗੱਲ ਤਾਂ ਸੁਣ ਲਾ।
ਪਟਿਆਲਾ ਜੀ, ਪਟਿਆਲਾ।
ਮੈਂ ਇਹਨਾਂ ਨੂੰ ਕਿਹਾ ਸੀ ਸੀ ਪੰਜ ਲੱਖ ਚਾਲੀ ਹਜ਼ਾਰ ਦਾ, ਫਿਰ ਮੈਂ ਕਿਹਾ ਮੈਂ ਸਵਾ ਪੰਜ ਲੱਖ ਦਾ ਰੇਟ ਦੇ ਦਾਂਗੇ ਜੇ ਤੁਸੀਂ ਲੈ ਕੇ ਜਾਣਾ।
ਹੂੰ ਹੂੰ
ਉਹਦਾ ਲਾਟ ਕੱਲ ਹੀ ਨਿਮੇੜਤੀ ਹੱਥ ਨੇ ਗੱਲ ਇਹਨਾਂ ਇਹ।
ਮੈਂ ਲਾਸਟ ਮੇਰੀ ਹੋਈ, ਜੇ ਹੋਰ ਮੈਂ ਤਾਂ ਹੋਰ ਦੋ ਹਜ਼ਾਰ ਛੱਡ ਦੂੰ ਇਹਨਾਂ ਨੂੰ ਯਾਰ, ਜਦੋਂ ਮੈਂ ਆ ਗਿਆ ਹੋਰ ਉਹ ਗੱਲ ਦੋ ਹਜ਼ਾਰ ਦੀ
ਉਹ ਤੂੰ ਦੋ ਹਜ਼ਾਰ ਹੋਰ ਲੈ ਲਈ ਯਾਰ, ਪਰੇ ਭਰ ਦੇ ਯਾਰ, ਪੰਜ ਲੱਖ ਦੋ ਹਜ਼ਾਰ ਦਾ ਭਰ ਦੇ ਬਸ, ਭਰ ਦੇ ਭਰ ਦੇ ਯਾਰ, ਭਰ ਦੇ।
ਬਾਈ
ਉਹ ਭਰਾ ਦੇ ਯਾਰ,
ਉਹ ਨਾ ਤਾਂ ਲਿਖਾ ਦੇ
ਰਾਤ ਵੀ ਆਏ ਸੀ ਬਾਈ ਘਰੇ,
ਉਹ ਭਰਾ ਦੇ ਨਾ ਤੇ ਵੀ
ਖਸਮਾਂ ਦਾ ਯਾਰ, ਭਰ ਦੇ ਭਰ ਦੇ
ਰਾਤ ਵੀ ਸੌਦਾ ਹੁੰਦਾ ਹੁੰਦਾ ਰਹਿ ਗਿਆ, ਤੇ ਬਾਕੀ ਹੁਣ ਬਾਈ
ਕਰਨਾ ਨਾ ਤੇ ਤਾਂ ਕੋਈ ਨਹੀਂ।
ਭਰ ਦੇ ਭਰ ਦੇ।
ਮੰਡੀ ਤੇ ਆਇਆ। ਇਹਨੇ ਮੰਡੀ 'ਚ ਗੇੜਾ ਗੂੜਾ ਦੇਖ ਕੇ ਬਾਈ ਰੇਟ ਚੈੱਕ ਕਰਕੇ ਫੇਰ ਆਇਆ ਆਪਣੇ ਕੋਲ, ਜੇ ਜਾਇਜ਼ ਲੱਗਿਆ।
ਪੰਜ ਲੱਖ ਨਹੀਂ ਨਹੀਂ, ਇਹਦਾ ਪੰਜ ਕਹਿ ਕੇ ਗਏ ਸੀ, ਪੰਜ ਦਾ ਆਪਾਂ ਨੂੰ ਦੇਖ ਕੇ ਬਣਦਾ ਨੀ। ਬਾਈ ਮੈਂ ਤੁਹਾਨੂੰ ਰਾਤ ਹੀ ਦੇ ਦਿੰਦਾ ਯਾਰ ਬਾਈ ਯਾਰ।
ਬਾਕੀ ਦੇਖਦੇ ਆ ਕੀ ਬਣਦਾ ਸੌਦਾ ਹੁੰਦਾ ਕਿ ਨਹੀਂ।
ਜੇ ਤੇਰੇ ਸਾਲੇ ਨੂੰ ਲੈ ਲੈ ਫਿਰ ਤੂੰ ਘੱਟ ਕੇ ਦੇਵੇਂਗਾ।
ਉਹ ਤਾਂ ਅਮਰੀਕਾ ਬੈਠਾ
ਨਹੀਂ ਉਹ ਤਾਂ ਹੀ ਨਹੀਂ ਇੱਥੇ।
ਖਬਰਾਂ ਤਾਂ ਹੋਊਗਾ
ਉਹ ਹੈਗੇ।
ਬਸ, ਫਿਰ ਉਹਨੂੰ ਲੈ ਉਹਨੂੰ ਲੈ ਲੈ ਤੂੰ ਸਾਢੇ ਚਾਰ ਦੀ ਦੇਵੇਂਗਾ ਉੱਥੇ।
ਉਹ ਬਾਈ ਮੈਂ ਤੈਨੂੰ ਦੱਸ ਦੇ, ਚੰਗੀ ਚੀਜ਼ ਆ ਯਾਰ।
ਬਾਈ ਜਾਣ ਪਛਾਣ ਵਾਲੇ ਆ, ਭੇਡਾਂ ਕਰੀ ਜਾਂਦੇ ਆ।
ਖਰੀਦ ਵੀ ਨਹੀਂ ਆਪਣੀ ਆਹ।
ਮੈਂ ਤਾਂ
ਸਾਨੂੰ ਸਰਪੰਚ ਫੋਨ ਕਰੀ ਜਾਂਦਾ ਬਿੰਦੇ ਬਿੰਦੇ ਉੱਥੇ ਉਹਨਾਂ ਫਿਰ।
ਨਹੀਂ ਬਾਈ, ਮੇਰੀ ਤਾਂ ਗੱਲ ਸੁਣ, ਜਿਹੜਾ ਤੁਹਾਨੂੰ ਦੇਖ ਜਿਹੜਾ ਤੁਹਾਨੂੰ ਚੰਗਾ ਲੱਗੂ ਉਹ ਲਓ।
ਤੈਨੂੰ ਇੱਕ ਗੱਲ ਕਹਿ ਦੇਣਾ, ਮੁੜ ਕੇ ਨਾ ਨਾ ਇਹਨਾਂ ਦੀ ਕਰਾਂ ਨਾ ਇਹਨਾਂ ਦੀ ਕਰਾਂ।
ਹਾਂ ਕਰ ਦੇ ਯਾਰ ਪਰੇ, ਬਸ ਦੋ ਦਾ ਕਰਤਾ ਮੈਂ ਤਾਂ ਬਨਵੇੜ ਤਾਂ ਪਰੇ ਯਾਰ, ਬਸ ਭਰ ਦੇ ਯਾਰ,
ਪੰਜ ਲੱਖ ਇੱਕ ਹਜ਼ਾਰ ਦਾ ਹੋ ਗਿਆ।
ਆ ਲੈ ਰੈਪੀ ਬਾਈਆਂ ਨਾ ਤਾਂ ਬਾਈਆਂ ਨਾਰਾਜ਼ ਕਰਨਾ, ਇਹਨਾਂ ਨਾਲ ਕਰੀ ਨਾ ਮੈਨੂੰ ਭੱਜਣ ਦੇਵਾਂ ਨਾ ਤੈਨੂੰ ਭੱਜਣ, ਪੰਜ ਦਾ ਭਰ ਦੇ।
ਭਰ ਦੇ ਯਾਰ ਬਸ। ਹਾਂ ਨਹੀਂ ਹੈ, ਭਰ ਦੇ ਬਸ ਭਰਾ ਦੇ ਹੁਣ ਕੋਲ ਨਾ ਪਰਚੀ ਜਾ ਯਾਰ, ਇੱਕ
ਉਹ ਭਰਾ ਦੇ ਯਾਰ ਹੁਣ
ਜੇ ਮੇਰੀ ਗੱਲ ਸੁਣ, ਜੇ ਮੇਰੀ ਗੱਲ ਸੁਣ ਲੈ ਯਾਰ, ਓਏ ਮੇਰੀ ਗੱਲ, ਜੇ ਇਹਨਾਂ ਟਰੈਕਟਰ ਲੈ ਕੇ ਨਾ ਵੀਹ ਹਜ਼ਾਰ ਦੇ ਦੂੰ।
ਰੁਪਿਆ ਵੀ ਨਹੀਂ ਪਾਉਂਦਾ, ਭਰ ਦੇ। ਲੈ ਜੀ ਆ ਸਾਈ ਲੈ ਜੀ ਬਾਈ ਯਾਰ। ਕਿਵੇਂ?
ਨਾ ਨਾ ਨਾ
ਨਾ ਨਾ ਵੀਹ ਵੀਹ ਦਾ ਛੱਡ ਪਰੇ ਯਾਰ, ਪੰਜ ਦਾ
ਭਰ ਦੇ,
ਨਾ ਨਾ
ਭਰਤਾ ਭਰ ਦੇ।
ਭਰ ਦੇ।
ਨਾ ਨਾ
ਭਰਾ ਦੇ ਨਾਂ ਤਾਂ ਲਿਖਿਆ ਦੇ, ਨਾ ਲਿਖਿਆ, ਨਾ ਲਿਖ ਦੇ, ਨਾ ਲਿਖ।
ਉਹ ਨਾਂ ਤਾਂ ਲਿਖਾ ਦਨੇ ਆ।
ਬਿਆਨਾ ਦੇ ਯਾਰ ਤੂੰ, ਬਿਆਨਾ ਦੇ ਯਾਰ ਤੂੰ, ਤੂੰ ਕੀ ਲੈਣਾ ਬਿਆਨਾ ਦੇ।
ਬਾਹਰ ਮੈਂ ਸਾਰਾ ਸਾਰੀ ਕੱਲ ਹੀ ਭਾਈ
ਹੋਰ ਨਾ ਬਿਆਨਾ ਦੇ, ਸਾਥੋਂ ਲੋਟ ਆਉਂਦੇ ਸੋਥੋਂ ਨਹੀਂ ਆਉਂਦੇ, ਹੋਰ ਫੜਾ ਤੂੰ ਬਿਆਨਾ ਦੇ।
ਉਹ ਨਹੀਂ ਮਹਾ ਯਾਰ ਬਿੰਦੇ ਉਹ ਮੰਨਿਆ ਤਾਂ ਕਰ।
ਇਹਨਾਂ ਦਾ ਹੀ ਦੇਾਂਗੇ
ਤੂੰ ਯਾਰ ਬੰਦਿਆਂ ਮੁੰਡਿਆਂ ਬਸ ਠੀਕ ਆ, ਕਰ ਲੈਣ ਦੇ ਸੌਦਾ, ਇੱਕ ਅੱਧਾ ਤੜਕੇ ਦਾ ਨਹੀਂ ਹੋਇਆ। ਭਰਾ ਯਾਰ ਬਿਆਨਾ ਦੇ ਕੱਢ, ਹੋਰ ਬਿਆਨਾ ਦੇ, ਬਸ ਲਿਖ ਦੇ ਯਾਰ, ਨਾ ਲਿਖਿਆ ਯਾਰ, ਭਰਾ ਦੇ ਕੁਛ ਨਹੀਂ ਹੁੰਦਾ।
ਦਿੰਨੇ ਦਿੰਨੇ ਬਿਆਨਾ। ਹਰਜ ਭਈਆ
ਬੋਲ ਮਾਰ ਕੋਈ ਨੂੰ ਸੱਦ ਲੈਣ ਦੇ। ਇੱਕ ਚੋਂ ਘੱਟ ਬਣਾ ਲਓ, ਹੋਰ ਚੋਂ ਬਣਾ ਲਿਓ, ਭੈਣ ਮਰਾ ਗਿਆ ਤੇ ਦਸ ਹੋਰ ਖੜਿਆ ਤੁਹਾਡੇ ਕੋਲੇ। ਭਰ ਦੇ ਯਾਰ, ਨੰਬਰ ਵੀ ਹਰਿਆਣਾ ਗਾ।
ਨੰਬਰ ਵੀ ਬਾਈ ਹਰਿਆਣਾ ਦਸ ਹਜ਼ਾਰ ਦਾ
ਉਹ ਤਾਂ ਬਈ ਠੀਕ ਆ, ਜੇ ਪੰਜਾਬ ਨੰਬਰ ਆਉਂਦਾ ਫਿਰ।
ਲੈ ਭਰ ਦੇ, ਲੈ ਬਿਆਨਾ ਕਢਾ ਯਾਰ, ਫੜ ਕੇ ਲਿਆ, ਫੜ ਲਾ। ਹੋਰ ਭਰ ਪਰੇ ਕੰਮ ਇੱਕ ਅੱਧਾ ਤੜਕੇ ਦੇ ਬੈਠੇ ਆ।
ਓਏ ਭਰਾਵੋ, ਹੁਣ ਤਾਂ ਸੌਦਾ ਲੱਗਿਆ ਪਿਆ
ਪਹਿਲਾਂ ਸਰਪੰਚ ਨੂੰ ਜੂਸ ਪਿਆਓ ਯਾਰ,
ਹੈਂ
ਲਵੇ, ਥੋੜਾ ਬਹੁਤਾ ਹੀ ਕੱਚ ਰਹਿ ਗਿਆ
ਗਰਮੀ ਤਰ੍ਹਾਂ।
ਉਹੀ ਰਾਤ ਵਾਲੀ ਗੱਲ
ਤੇ ਬਾਈਆਂ ਨਾਲ
ਉਹ ਨਹੀਂ, ਮੇਰੀ ਗੱਲ ਸੁਣ, ਬੈਠ
ਭਰ ਦੇ ਭਰ ਦੇ ਬਈ ਯਾਰ,
ਰਿਸ਼ਤੇਦਾਰੀਆਂ ਵੀ ਬਾਹਲਿਆਂ ਕੱਢ ਲਈਆਂ ਆਪਣੇ ਨਾਲ।
ਮੇਰੀ ਤਾਂ ਗੱਲ ਸੁਣ,
ਤੇ
ਇੱਕ ਪੰਜ ਦਾ ਭਰ ਦੇ ਬਸ।
ਲੈ
ਚਲੋ ਦੇਖਦੇ ਆਂ ਤੇ
ਬਸ
ਭਰ ਦੇ,
ਕੀ ਬਣਦਾ।
ਹੁਣ ਵੱਧ ਘੱਟ ਨਾ ਬੋਲੀ।
ਮੇਰੀ ਮੇਰੀ ਤਾਂ ਗੱਲ ਤਾਂ ਸੁਣ ਲਓ ਜੀ। ਮੈਂ ਇਹਨਾਂ ਨੂੰ ਵੀਹ ਹਜ਼ਾਰ ਦਾ ਰੇਟ, ਮੈਂ ਕਿਹਾ ਵੀਹ ਹਜ਼ਾਰ ਦਾ ਲੈ ਜਾਓ,
ਪੰਜ ਪੰਜ ਦਾ, ਇੱਕ ਪੰਜ ਦਾ ਨਹੀਂ।
ਬਾਅਦ ਚ ਪੰਜ ਪੰਜ ਦਾ ਨਾ
ਠੀਕ ਹੈ।
ਤੇਰੇ ਪ੍ਰੇਮ ਨਾਲ ਗੱਲ ਹੋ ਗਈ, ਉਹ ਕਹਿੰਦਾ ਮੈਂ ਆ ਜਾਂਦਾ ਤੇਰੇ ਰਿਸ਼ਤੇਦਾਰ ਨੂੰ ਪ੍ਰੇਮ ਸ਼ਾਮ ਨੂੰ ਸੱਦ ਲਿਆ, ਉਹ ਕਹਿੰਦਾ ਮੈਂ ਇੱਥੇ ਹੀ ਆ ਜਾਂਦਾ, ਫਿਰ ਵੀ ਕੱਟ ਦੇਗਾ ਤੇਰੇ ਉਹਦੇ ਸਾਲਾ
ਕਿਹਦੇ ਨਾਲ? ਸਾਡੇ ਪਿੰਡੋਂ, ਸਾਡੇ ਪਿੰਡੋਂ।
ਬਾਈਆਂ ਨੇ ਰਿਸ਼ਤੇਦਾਰੀਆਂ ਵੀ ਬਾਹਲਿਆਂ ਕੱਢ ਲਈਆਂ।
ਚੌ ਵਾਲਾ।
ਅੱਛਾ ਯਾਰ, ਮੇਰੀ ਤਾਂ ਗੱਲ ਸੁਣ, ਸਾਰੇ
ਭਰ ਦੇ, ਭਰਾ ਭਰ ਦੇ। ਉਹ ਗੱਲਾਂ ਤੋਂ ਛੱਡ ਪਰੇ, ਗੱਲਾਂ
ਉਹ ਜਾਇਜ਼ ਕਰਕੇ ਲੈ ਜਾਓ।
ਬਾਅਦ ਚ ਰਿਸ਼ਤੇਦਾਰੀ
ਗੱਲਾਂ ਬਹੁਤ ਮਾਰ ਲਈਆਂ ਪਰਸੋਂ ਦੀਆਂ ਮਾਰੀ ਜਾਂਦਾ ਤੂੰ ਆਪ
ਆ ਚੱਕ ਕੇ ਗਿਣ।
ਕਿੰਨੇ ਦਾ?
ਰੁਪਈਏ ਗਿਣ ਤੂੰ। ਬਸ ਭਰ ਦੇ, ਭਰ ਦੇ, ਭਰ ਦੇ, ਪੰਜ ਦਾ ਭਰ ਦੇ।
ਨਹੀਂ, ਪੰਜ ਪੰਜ ਲੱਖ, ਪੰਜ ਦਾ ਉਹ ਨਹੀਂ ਕੀਤੇ ਇੰਨੇ।
ਬਸ ਫੜ ਲੈ, ਬਸ ਠੀਕ ਆ, ਬਸ ਗਿਣ ਲੈ ਯਾਰ, ਗਿਣ ਲਾ ਨਾ ਭੈਣ ਆਹ ਰੁਪਈਏ ਦਾ ਦੇਖ ਲੈ ਖਸਮਾ,
ਉਹ ਭਰਾ ਦੇ ਪਰੇ ਯਾਰ, ਭਰਾ ਦੇ
ਮੇਰੀ ਗੱਲ ਸੁਣ ਲਾ, ਮੇਰੀ ਤਾਂ ਗੱਲ ਸੁਣ ਲਾ, ਮੇਰੀ ਤਾਂ ਗੱਲ ਸੁਣ ਲਾ।
ਆਹ ਦੇਖ ਲੈ ਇੰਨੀਆਂ ਕੁੱਤੀਆਂ ਨੇ ਫੇਰ ਹੋਰ ਹੁਣ।
ਮੈਂ ਬਾਈਆਂ ਵਾਸਤੇ ਇਹਨਾਂ ਦਾ ਮਾਣ ਕਰਦੇ ਇੱਥੇ ਮੇਰੇ ਕੋਲ ਦੁਬਾਰੇ ਆਇਆ ਪੰਦਰਾਂ ਹਜ਼ਾਰ ਰੇਟ ਮੰਨ ਲਾ ਪਹਿਲਾਂ ਮੰਨਿਆ ਤਾਂ ਕਰ।
ਨਾ ਨਾ ਬਸ ਠੀਕ, ਨਹੀਂ ਨਹੀਂ ਮਾਂ ਨਹੀਂ। ਹਾਂ ਨਾ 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 ਪੰਦਰਾਂ ਦਾ ਨਹੀਂ, ਫੜ ਲਾ ਪੰਜ ਦਾ, ਫੜ ਲਾ, ਫੜ ਲਾ, ਭਰ ਦੇ, ਭਰ ਦੇ, ਭਰ ਦੇ, ਭਰ ਦੇ, ਭਰ ਦੇ,
ਉਹ ਮੈਂ
ਇਹ ਤਾਂ ਕੋਈ ਹਜ਼ਾਰ ਪੰਜ ਸੌ ਦਾ
ਭਰ ਦੇ। ਹੋਰ ਨਾ
ਨਾ ਨਾ ਯਾਰ, ਪੂਰੇ ਪੂਰੇ ਪੰਜ ਦਾ, ਪੰਜ ਪੰਜ ਦਾ ਭਰ ਦੇ,
ਦੇਣਾ ਨਹੀਂ ਨਾ ਨਾ ਨਹੀਂ ਮੰਨਦਾ ਤਾਂ ਦੇਖਦਾ ਨਹੀਂ ਫਿਰ।
ਕੋਈ ਨਹੀਂ, ਕੋਈ ਨਹੀਂ ਬਾਈ।
ਹਾਂ ਬਸ ਗੱਲ ਹੀ ਨਾ ਨਾ ਹਾਂ
ਪੰਜ ਪੰਜ ਦਾ ਭਰ ਦੇ ਬਾਈ, ਭਰ ਦੇ ਯਾਰ ਪੰਜ ਪੰਜ ਦਾ ਯਾਰ।
ਭਰ ਦੇ, ਭਰ ਦੇ, ਭਰਾ ਦੇ, ਭਰਾ ਦੇ, ਭਰਾ ਦੇ, ਹੋਰ ਭਰਾ ਦੇ ਹੈ।
ਉਹ ਲੈ ਜਾਓ। ਮੇਰੀ ਗੱਲ ਸੁਣ ਬਈ, ਬੀਮਾ ਕਰਾ ਕੇ ਦੇ ਦਿਓ ਮੈਨੂੰ ਉਹਦਾ, ਐਨਓਸੀ ਤੁਹਾਨੂੰ ਮੈਂ ਲਿਆ ਦੂੰ ਕਢਾ ਕੇ।
ਠੀਕ ਹੈ, ਉਹਦਾ ਗੱਲ ਯਾਰ ਆਪਣਾ ਲੈ ਲੈ ਕੁਛ
ਆਧਾਰ ਕਾਰਡ ਵਾਲਾ ਆਪ ਹੀ ਕਰਾ ਵੀ ਮੈਂ ਪੈਸੇ ਤੈਨੂੰ ਪਾ ਦਾਂਗੇ,
ਲੋ ਜੀ ਭਰਾਵੋ, ਸੌਦਾ ਟਰੈਕਟਰ ਦਾ ਹੋ ਗਿਆ
ਹੋਰ।
ਤੂੰ ਕਿਉਂ ਇੱਥੇ ਤੇਰਾ ਰੋਜ਼ ਦਾ ਕੰਮ ਆ, ਅਸੀਂ ਕਿੱਥੇ ਤੁਰੇ
ਸਪੈਸ਼ਲ ਐਡੀਸ਼ਨ ਦਾ ਆਪਣੇ ਦਾ ਬਾਈਆਂ ਨਾਲ, ਤੇ ਬਾਈਆਂ ਨਾਲ ਗੱਲਬਾਤ ਵੀ ਕਰਾਵਾਂਗੇ ਕਿਹੜੇ ਪਿੰਡ ਤੋਂ ਲੈ ਕੇ ਗਏ ਆ।
ਹਾਂ ਪਤਾ ਕੀ ਹੈ, ਰਸੀਦ ਦੇ ਦੀ, ਬੀਮਾ ਕਰਾ ਲਈ। ਇਹਨਾਂ
ਇਹ ਚੋਂ ਕਰਾ ਦੀ ਕੋਈ ਨਾ
ਚਲੋ ਆਪਣੀ
ਨੂੰ ਵਿਚਾਰਿਆਂ ਨੂੰ ਹੁਣ
ਪੈਸੇ ਕੱਢ
ਪਹਿਲੀ ਮੰਡੀ ਸੀ ਬਾਈ ਜੀ, ਇੱਕ ਘਰੇ ਵਗ ਗਿਆ ਉਨਾਹਠ ਗਿਆਰਾਂ ਤੇ ਅੱਜ ਸਪੈਸ਼ਲ ਐਡੀਸ਼ਨ ਦਾ ਸੌਦਾ ਵੀ ਇੱਥੇ ਹੋ ਗਿਆ ਮੰਡੀ 'ਚ।
ਕਿੱਥੇ ਇਹ ਬੀਮਾ ਕਰਾਉਣਗੇ।
ਕਰਾਉਣੇ ਆ ਕੇ ਗੱਲਬਾਤ।
ਕੀ ਨਾਮ ਹੈ ਬਾਈ ਆਪਣਾ?
ਬਾਕੀ ਬਾਈ ਰਾਤ ਨਾ ਬਾਈ ਘਰੇ ਆਏ ਸੀ ਆਪਣੇ ਤੇ ਕਹਿੰਦੇ ਤੁਸੀਂ ਮਹਿੰਗਾ ਦਿੰਦੇ ਹੋ ਟਰੈਕਟਰ, ਪਰ ਸਾਰੀ ਮੰਡੀ 'ਚ ਗੇੜੇ ਦੇ ਲਏ ਬਾਈ ਬਾਈਆਂ ਨੇ, ਤਾਂ ਇਹ ਆਪਣੇ ਕੋਲ ਜੇ ਆਪਣਾ ਰੇਟ ਜਾਇਜ਼ ਲੱਗਦਾ, ਸਹੀ ਲੱਗਦਾ ਗਾ।
ਤੁਹਾਡੇ ਕਰਮ ਚੰਗੇ ਸੀ ਫਿਰ ਆਹ ਲੈ ਗਏ ਪਚਵੰਜਾ ਪਚਵੰਜਾ, ਤੂੰ ਆਹ ਟਰੈਕਟਰ ਚਲਾ ਲਿਆ ਆ ਭੁੱਲ ਜਾਏਗਾ। ਹਾਂ ਪਰ ਆਹ ਚੀਜ਼ ਬਹੁਤ ਸੋਹਣਾ ਟਰੈਕਟਰ ਆ ਯਾਰ, ਆਹ ਰੇਟ 'ਚ ਨਾ ਤੈਨੂੰ ਕੋਈ ਦੇਵੇ।
ਸਹੀ ਰੇਟ 'ਚ ਬਈ ਆਪਾਂ ਟਰੈਕਟਰ ਵੇਚਦੇ ਹਾਂ, ਟਰੈਕਟਰ ਆਪਣੇ ਕੋਲ ਚੰਗੇ ਹੀ ਹੁੰਦੇ ਨੇ
ਆਜੋ।
ਬਿਲਕੁਲ ਬਾਈ। ਜਾਇਜ਼ ਕਮਾਈ ਨਾਲ ਟਰੈਕਟਰ ਦਿੰਦੇ ਆ, ਕਮਾਈ ਕਰਨੀ ਜ਼ਰੂਰ ਹੈਗੀ ਪਰ ਜਾਇਜ਼, ਤਾਂ ਹੀ ਬਾਈ ਆਪਣੇ ਕੋਲ ਦੁਬਾਰਾ ਆਏ ਨੇ, ਕਿਉਂਕਿ ਸਾਰੀ ਮੰਡੀ 'ਚ ਬਾਈਆਂ ਨੇ ਗੇੜੇ ਦੇ ਲਏ। ਜੇ ਬਾਈਆਂ ਨੂੰ ਆਪਣਾ ਰੇਟ ਸਹੀ ਲੱਗਿਆ ਤਾਂ ਬਾਈ ਤਾਂ ਹੀ ਆਪਣੇ ਕੋਲ ਵਾਪਸ ਆਏ ਨੇ।
ਨਹੀਂ, ਇਹ ਊਂ ਬਣਾਈ।
ਲੋ ਵੀ ਭਰਾਵੋ, ਐਂ ਟਰਾਈ ਮਾਰਨੀ ਜਾਇਜ਼ ਆ ਕਿ ਨਜਾਇਜ਼ ਆ, ਦੇਖੋ ਕਰਾਂ ਤੇ ਟਰੈਕਟਰ ਦਾ ਪਤਾ ਲੱਗ ਜਾਂਦਾ ਬਾਈ। ਐਂ ਐਂ ਮਾਰਦੇ ਆ ਬਾਈ ਮੰਡੀਆਂ 'ਚ ਟਰਾਈਆਂ, ਐਂ ਨਹੀਂ ਪਤਾ ਲੱਗਦਾ ਟਰੈਕਟਰ ਦਾ, ਤਾਂ ਬਾਹ ਕੇ ਚੈੱਕ ਕਰਕੇ ਪਤਾ ਲੱਗਦਾ।
ਦੇਖੋ ਬਾਈ ਯਾਰ ਕਿਵੇਂ ਮਾਰਦੇ ਟਰਾਈ ਬਾਈ, ਐਂ ਤਾਂ ਹੀ ਟਰੈਕਟਰ ਦਾ ਪਤਾ ਲੱਗਦਾ ਤਾਂ ਬਾਈ ਬਾਣ ਚ ਬਾੜੇ ਦੀ ਪਤਾ ਲੱਗਦਾਗਾ। ਬਾਕੀ ਜਿਹੜਾ ਬੰਦਾ ਬਾਈ ਜਾਣਕਾਰ ਆ ਉਹਦਾ ਸੈਲਫ ਮਾਰ ਕੇ ਦੱਸ ਦਿੰਦਾ ਟਰੈਕਟਰ ਦਾ ਟਰੈਕਟਰ ਦਾ ਇੰਜਨ ਹੈਗਾ ਕਿ ਡਾਊਨ ਆ। ਚਲੋ ਬਾਕੀ ਬਾਈ ਅੱਡੋ ਅੱਡ ਸੋਚਣੀ ਆ ਹਰੇਕ ਦੀ। ਦੇਖੋ ਕਰਾ ਕਰੋ ਚੈੱਕ। ਹਾਂਜੀ ਬਾਈ ਜੀ, ਅੱਜ ਪ੍ਰਮਾਤਮਾ ਦੀ ਕਿਰਪਾ ਨਾਲ ਆਪਣੇ ਬਾਈ ਜੀ ਦੋ ਟਰੈਕਟਰ ਵਿਕ ਗਏ। ਇੱਕ ਆਪਾਂ ਤੜਕੇ ਸੁਬਾਹ ਘਰੇ ਵੇਚਤਾ ਸੀ ਤੇ ਇੱਕ ਵੇਚਤਾ ਮੰਡੀ ਤੇ। ਸੀਜ਼ਨ ਦੀ ਪਹਿਲੀ ਮੰਡੀ ਸੀ ਤੇ ਵਧੀਆ ਬਾਈ ਜੀ ਮਹੂਰਤ ਹੋ ਗਈ। ਤੇ ਇਸ ਤੋਂ ਬਾਅਦ ਆਪਾਂ ਨਵੇਂ ਨਵੇਂ ਟਰੈਕਟਰ ਬਾਈ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਤੇ ਆਪਣੇ ਕੋਲ ਦੋ ਟਰੈਕਟਰ ਹੀ ਰਹਿ ਗਏ ਬਾਈ, ਇੱਕ ਸੋਨਾਲੀਕਾ ਤੇ ਹਾਲੈਂਡ। ਤੇ ਐਦਾਂ ਬਾਈ ਵੀਡੀਓ ਨੂੰ ਪਿਆਰ ਕਰਦੇ ਰਹੋ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਬਾਈ ਚੰਗੀ ਲੱਗਦੀ ਹੈ ਸ਼ੇਅਰ ਕਰ ਦਿਆ ਕਰੋ। ਬਾਕੀ ਕੋਈ ਕਮੀ ਲੱਗਦੀ ਹੈ ਬਾਈ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਭਰਾ, ਸਾਰੇ ਸਾਰੇ ਕਮੈਂਟ ਜਰੂਰ ਕਰਿਆ ਕਰੋ ਬਾਈ। ਤੇ ਵੀਡੀਓ ਚੰਗੀ ਲੱਗਦੀ ਹੈ ਸ਼ੇਅਰ ਜਰੂਰ ਕਰਿਓ ਬਾਈ। ਧੰਨਵਾਦ।